ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸਰਦਾਰ ਗੁਰਦੀਪ ਸਿੰਘ ਜੀ ਬਰਾੜ ਕੋਲ ਤੇ ਸੁਣਦੇ ਆ ਇਹਨਾਂ ਦੀ, ਕਹਿੰਦੇ ਵੀ ਜਵਾਰ ਵਿਕਾਊ ਆ। ਤੇ ਜਵਾਰ ਬੰਦੇ ਤਾਂ ਕਹਿੰਦੇ ਵੀ ਹੈ ਹੀ ਨਹੀਂ, ਛੋਟੀ ਛੋਟੀ ਹੈਗੀ ਆ 5-4 ਫੁੱਟ ਦੀ, ਤੇ ਕਹਿ ਦਿੰਦੇ ਆ ਬੜੀ ਵੱਡੀ ਆ ਬਈ ਤੇ ਬੜੀ ਸੰਘਣੀ ਆ, ਕਹਿੰਦੇ ਵਿਰਲੀ ਵਿਰਲੀ ਜਵਾਰ ਆ। ਤੇ ਅੱਜ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਆ ਬਈ ਜਵਾਰ ਤੁਹਾਡੀ, ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਵਧੀਆ। ਤੁਸੀਂ ਸੁਣਾਓ ਜੀ ਬਰਾੜ ਸਾਹਿਬ?
ਹੋਰ ਕੀ?
ਵਧੀਆ।
ਤੇ ਅੱਜ ਆਪਾਂ ਤੁਹਾਡੇ ਕੋਲੇ ਆਏ ਤੇ ਤੁਹਾਡੇ ਕੋਲੇ ਜਵਾਰ ਵਿਕਾਊ ਆ ਜੀ?
ਜਵਾਰ ਹੁਣ ਰਹਿ ਗਈ ਜੀ ਆਪਣੇ ਕੋਲੇ 1.5 1.75 ਕਿੱਲੇ ਸੀਗੀ, 3 3.5 ਕਿੱਲੇ।
ਠੀਕ ਹੈ।
ਤੇ ਵੇਚਤੀ ਕੋਈ ਤਾਂ ਕੁਛ ਵਾਢੇ ਲੱਗੇ ਪਏ, ਲਈ ਜਾਂਦੇ ਬੰਦੇ।
ਅੱਛਾ, ਤੇ ਬਾਕੀ ਯਾਰ ਐਂ ਸੁਣਦੇ ਆ ਬਾਈ, ਕਹਿੰਦੇ ਜਵਾਰ ਤਾਂ ਉੱਥੇ ਯਾਰ ਹੈ ਹੀ ਨਹੀਂ, ਥੋੜੀ ਥੋੜੀ ਛੋਟੀ ਛੋਟੀ ਜਵਾਰ ਆ ਤੇ ਹਵਾ ਬਾਹਲੀ ਆ।
ਨਹੀਂ, ਆਹ ਤੁਹਾਡੇ ਸਾਹਮਣੇ ਖੜੀ ਹੈ ਵੀ 10 ਫੁੱਟ 11 ਫੁੱਟ ਕੱਦ ਹੈ, ਇੰਨਾ ਕੁ ਆਪਾਂ 10 ਫੁੱਟ ਦੱਸਿਆ ਤੇ ਉਹ ਤੁਹਾਡੇ ਸਾਹਮਣੇ ਆ ਕੈਮਰੇ, ਤੁਸੀਂ ਵੇਖ ਸਕਦੇ ਆ।
ਵੇਖ ਲਈਏ, ਆ ਜਾ ਫਿਰ ਮਾੜਾ ਜਿਹਾ ਵਿਖਾ ਦੇ ਕੋਲੇ ਖੜ ਕੇ।
ਵੇਖ ਲਓ, ਵੇਖ ਲਓ ਜੀ, ਆਹ ਸਾਹਮਣੇ ਜਵਾਰ ਹੈ ਚੰਗਾ ਵੀ।
ਜੀ ਜਵਾਰ ਤਾਂ ਖੈਰ ਤੁਹਾਡੀ ਚੰਗੀ ਆ ਜੀ।
5.75 ਫੁੱਟ ਮੇਰਾ ਕੱਦ ਹੈ, 6 ਫੁੱਟ ਦੇ ਕਰੀਬ, 5 ਫੁੱਟ 10 ਇੰਚ, ਤੇ ਆ ਵੇਖ ਸਕਦੇ ਹੋ ਵੀ 9-10 ਫੁੱਟ ਕੱਦ ਹੈਗਾ।
11 10 11 ਤਾਂ ਪੱਕਾ ਹੀ ਆ ਜਿਸ ਹਿਸਾਬ ਨਾਲ ਟਾਂਡਾ, ਤੇ ਸੰਘਣੀ ਵੀ ਬਹੁਤ ਆ ਯਾਰ।
ਹਾਂਜੀ ਹਾਂਜੀ ਹਾਂਜੀ।
ਤੇ ਸੁਣਦੇ ਆਏ ਸੀਗੇ ਵੀ ਜਵਾਰ ਵਿਰਲੀ ਬਾਹਲੀ ਆ ਬਈ ਤੇ ਕੱਦ ਕਾਠ ਹੈ ਹੀ ਨਹੀਂ ਜਮਾਂ।
ਉਹਦਾ ਭਾਈ ਫਿਰ ਅਗਲਾ ਆਖਣ ਵਾਲੇ ਨੇ ਤਾਂ ਆਖਣਾ ਹੀ ਆ, ਪਰ ਤੁਹਾਡੇ ਸਾਹਮਣੇ ਆ, ਵੇਖ ਲਓ ਵੱਢ ਕੇ ਵੇਖ ਲਓ।
ਹਾਂ, ਨਹੀਂ ਵੇਖ ਲਈ ਬਈ, ਜਵਾਰ ਤਾਂ ਖੈਰ ਵਾਕਈ ਚੰਗੀ ਆ। ਤੇ ਕੀ ਰੇਟ ਰੂਟ ਰੱਖਿਆ ਬਾਈ?
ਰੇਟ ਆਇਆ ਬਾਈ, ਜੇ ਤਾਂ ਲੈਣੀ ਆ ਤੋਲ ਕੇ ਤਾਂ 2 ਰੁਪਏ ਕਿੱਲੋ ਹੈ, ਤੇ ਜੇ ਮਰਲਾ ਲੈਣਾ ਤਾਂ 300 ਦਾ।
ਅੱਛਾ, ਠੀਕ ਹੈ।
ਹਾਂ,
ਮਰਲਾ 300 ਦਾ ਤੇ ਤੋਲ ਕੇ 2 ਰੁਪਈਏ।
2 ਰੁਪਏ ਕਿੱਲੋ। ਹਾਂ,
ਠੀਕ ਹੈ। ਤੇ ਕਿੰਨੀ ਕੁ ਨਿਕਲੇ ਆਉਂਦੀ ਮਰਲੇ ਚ ਬਈ?
ਮਰਲੇ 'ਚ 2 2.25 ਕੁਇੰਟਲ ਨਿਕਲ ਆਉਂਦੀ ਜੀ।
2 2.25 ਕੁਇੰਟਲ ਨਿਕਲ।
ਹਾਂ, ਇੱਧਰੋਂ ਤਾਂ 2.5 3 ਕੁਇੰਟਲ ਵੀ ਨਿਕਲ ਆਉਂਦੀ ਹੈ, ਉੱਧਰ 2 ਕੁਇੰਟਲ ਨਿਕਲੀ ਜਾਂਦੀ, 2.25 ਕੁਇੰਟਲ।
ਠੀਕ। ਹਾਂ, ਉਧਰ ਥੋੜਾ ਜਿਹਾ ਫਰਕ ਹੈ।
ਹਾਂ।
ਤੇ ਲਓ ਜੀ ਬਾਈ, ਬਾਈ ਦਾ ਨੰਬਰ ਆਪਾਂ ਪਾ ਦਿਆਂਗੇ ਡਿਸਕ੍ਰਿਪਸ਼ਨ 'ਚ, ਕਿ ਜੇਕਰ ਕਿਸੇ ਨੇ ਪਿੰਡ ਛੱਤਿਆਣੇ ਇਹ ਜਵਾਰ ਹੈ ਲੈਣ ਆਉਣਾ ਹੋਵੇ ਤਾਂ ਬਾਈ ਜੀ ਨੂੰ ਫੋਨ ਕਰਕੇ ਤੇ ਆ ਸਕਦਾ, ਕਦੋਂ ਵੀ ਲਿਜਾਣਾ ਹੋਵੇ ਸੁਬਾਹ ਸ਼ਾਮ ਨੂੰ।